ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੋਨਮ ਬਾਜਵਾ ਦੀ। ਸੋਨਮ ਬਾਜਵਾ ਜਿਸ ਨੇ ਪੰਜਾਬੀ ਇੰਡਸਟਰੀ ਨੂੰ ਬਿਹਤਰੀਨ ਫਿਲਮਾਂ ਦਿੱਤੀਆਂ ਨੇ, ਪੰਜਾਬੀ ਇੰਡਸਟਰੀ ਦੀ ਬੱਬੂ ਬੈਂਸ ਨਾਮ ਤੋਂ ਜਾਣੀ ਜਾਂਦੀ ਸੋਨਮ ਬਾਜਵਾ, ਜਿਸ ਨੇ ਹਰ ਇੱਕ ਦੇ ਦਿਲ ਤੇ ਰਾਜ ਕੀਤਾ। ਉਸ ਤੋਂ ਬਾਅਦ ਹੁਣ ਉਸਨੇ ਬਾਲੀਵੁੱਡ ਦਾ ਰੁਖ ਕੀਤਾ ਹੈ ਤੇ ਬਾਲੀਵੁੱਡ ਦੇ ਵਿੱਚ ਵੀ ਉਸ ਦੀਆਂ ਕਮ ਸੇ ਕਮ ਵੀ ਅਸੀਂ ਕਹਿ ਸਕਦੇ ਹਾਂ ਕਿ ਦੋ ਫਿਲਮਾਂ ਜਿਹੜੀਆਂ ਅਸੀਂ ਦੇਖ ਲਈਆਂ ਨੇ, ਹਾਊਸਫੁੱਲ ਪੰਜ ਤੇ ਏਕ ਦੀਵਾਨੇ ਕੀ ਦੀਵਾਨੀਅਤ। ਹਾਊਸਫੁੱਲ ਪੰਜ ਤਾਂ ਆਲਰੇਡੀ ਪ੍ਰਾਈਮ ਤੇ ਆ ਚੁੱਕੀ ਹੈ ਤੇ ਲੋਕਾਂ ਨੇ ਦੇਖੀ ਹੈ, ਲੋਕਾਂ ਨੂੰ ਬਹੁਤ ਪਸੰਦ ਵੀ ਆ ਰਹੀ ਹੈ ਔਰ ਸੋਨਮ ਬਾਜਵਾ ਨੂੰ ਕੋਈ ਜੱਜ ਨਹੀਂ ਕਰ ਸਕਦਾ ਕਿ ਉਹ ਪੰਜਾਬੀ ਅਦਾਕਾਰਾ ਹੈ, ਕਿਉਂਕਿ ਉਸ ਦਾ ਹਿੰਦੀ ਐਕਸੈਂਟ ਜਿਹੜਾ ਬਰਾਬਰ ਟੱਕਰ ਦੇ ਰਿਹਾ ਉੱਧਰ ਦੀ ਅਦਾਕਾਰਾ ਨੂੰ। ਤੁਹਾਨੂੰ ਹੁਣ ਦੱਸ ਦਿੰਦੇ ਕਿ ਉਸ ਦੀ ਜਿਹੜੀ ਫਿਲਮ ਹੈ ਏਕ ਦੀਵਾਨੇ ਕੀ ਦੀਵਾਨੀਅਤ ਜ਼ੀ ਫਾਈਵ ਤੇ ਆ ਚੁੱਕੀ ਹੈ। ਸੋ ਅਗਰ ਕੋਈ ਵੀ ਫਿਲਮ ਦੇਖਣ ਦਾ ਚਾਹਵਾਨ ਨਹੀਂ ਹੈ ਸੋਨਮ ਬਾਜਵਾ ਦੇ ਕੱਟੜ ਫੈਨਸ ਜਾਂ ਫਿਰ ਇਸ ਫਿਲਮ ਨੂੰ ਉਡੀਕਦੇ ਜਿਹੜੇ ਲੋਕ ਨੇ, ਉਹ ਹੁਣ ਇਸ ਫਿਲਮ ਨੂੰ ਦੇਖ ਸਕਦੇ ਨੇ। ਜ਼ੀ ਫਾਈਵ ਤੇ ਫਿਲਮ ਜਿਹੜੀ ਆ ਚੁੱਕੀ ਹੈ, ਜਿਸ ਦੇ ਵਿੱਚ ਬੜੀ ਹੀ ਪਿਆਰੀ ਲਵ ਸਟੋਰੀ ਦਿਖਾਈ ਗਈ ਹੈ ਔਰ ਸੋਨਮ ਬਾਜਵਾ ਦੀ ਅਦਾਕਾਰੀ ਜਿਹੜੀ ਉਹ ਵਾਕਈ ਕਾਬਿਲੇ ਤਾਰੀਫ ਔਰ ਦੇਖਣੇ ਲਾਇਕ ਹੈ, ਕਿਉਂਕਿ ਸੋਨਮ ਬਾਜਵਾ ਨੇ ਬਹੁਤ ਆਪਣੇ ਆਪ ਨੂੰ ਪਾਲਿਸ਼ ਕੀਤਾ। ਸੋਨਮ ਬਾਜਵਾ ਦੇ ਗਾਣੇ, ਜਿਵੇਂ ਤਮੰਨਾ ਭਾਟੀਆ ਦੇ ਅਸੀਂ ਗਾਣਾ ਸੁਣਦੇ ਹਾਂ, ਉਹ ਗਾਣੇ ਦੇ ਜਿਹੜੇ ਡਾਂਸ ਸਟੈਪਸ ਨੇ ਬਹੁਤ ਵਾਇਰਲ ਹੋਏ ਸੀ। ਇੱਦਾਂ ਹੀ ਸੋਨਮ ਬਾਜਵਾ ਦੀ ਫਿਲਮ ਆਉਣ ਤੋਂ ਪਹਿਲਾਂ ਸੋਨਮ ਬਾਜਵਾ ਦੇ ਗਾਣੇ ਜਿਹੜੇ ਨੇ ਉਹਨਾਂ ਨੂੰ ਆਊਟ ਕੀਤਾ ਗਿਆ, ਯਾਨੀ ਕਿ ਰਿਲੀਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਉਹ ਗਾਣਿਆਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਸੋਨਮ ਬਾਜਵਾ ਜਦੋਂ ਵੀ ਕਿਤੇ ਸਪੋਟ ਕਰਦੀ ਹੈ, ਜਦੋਂ ਵੀ ਕਿਤੇ ਬੰਬੇ ਦੇ ਵਿੱਚ ਨਿਕਲਦੀ ਹੈ ਜਾਂ ਕਿੱਧਰੋਂ ਵੀ ਆਉਂਦੀ ਜਾਂਦੀ ਹੈ, ਤਾਂ ਪੈਪਸ ਦੇ ਵੱਲੋਂ ਕੈਪਚਰ ਕੀਤਾ ਜਾਂਦਾ ਸੋਨਮ ਬਾਜਵਾ ਨੂੰ ਔਰ ਇੱਕ ਹੀ ਗਾਣਾ ਚੱਲਦਾ ਉਸ 'ਤੇ, ਜਿਹੜਾ ਕਿ ਸੋਨਮ ਬਾਜਵਾ ਦੀ ਇੱਕ ਦੀਵਾਨੀ ਦੀਵਾਨੇ ਕੀ ਦੀਵਾਨੀਅਤ ਫਿਲਮ ਦੇ ਵਿੱਚ ਵਾਇਰਲ ਹੋਇਆ। ਸੋ ਸੋਨਮ ਨੇ ਬਹੁਤ ਸੋਹਣਾ ਡਾਂਸ ਕੀਤਾ, ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ ਦੇ ਵਿੱਚ। ਸੋ ਇਹ ਫਿਲਮ ਨੂੰ ਤੁਸੀਂ ਦੇਖ ਸਕਦੇ ਹੋ, ਫ੍ਰੀ ਆਫ ਕਾਸਟ we available ਹੋਏਗੀ, ਲੇਕਿਨ ਅਗਰ ਤੁਸੀਂ ਸਬਸਕ੍ਰਿਪਸ਼ਨ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਐਚ ਡੀ ਕੁਆਲਿਟੀ ਮਿਲ ਸਕਦੀ ਹੈ। ਸੋ ਏਕ ਦੀਵਾਨੇ ਕੀ ਦੀਵਾਨੀਅਤ ਸੋਨਮ ਬਾਜਵਾ ਦੇ ਫੈਨਸ ਦੇ ਲਈ ਅੱਜ ਦੀ ਗੁੱਡ ਨਿਊਜ਼ ਸੀਗੀ ਕਿ ਤੁਸੀਂ ਇਸ ਨੂੰ ਜ਼ੀ ਫਾਈਵ ਤੇ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੋਨਮ ਬਾਜਵਾ ਦੀ। ਸੋਨਮ ਬਾਜਵਾ ਜਿਸ ਨੇ ਪੰਜਾਬੀ ਇੰਡਸਟਰੀ ਨੂੰ ਬਿਹਤਰੀਨ ਫਿਲਮਾਂ ਦਿੱਤੀਆਂ ਨੇ, ਪੰਜਾਬੀ ਇੰਡਸਟਰੀ ਦੀ ਬੱਬੂ ਬੈਂਸ ਨਾਮ ਤੋਂ ਜਾਣੀ ਜਾਂਦੀ ਸੋਨਮ ਬਾਜਵਾ, ਜਿਸ ਨੇ ਹਰ ਇੱਕ ਦੇ ਦਿਲ ਤੇ ਰਾਜ ਕੀਤਾ। ਉਸ ਤੋਂ ਬਾਅਦ ਹੁਣ ਉਸਨੇ ਬਾਲੀਵੁੱਡ ਦਾ ਰੁਖ ਕੀਤਾ ਹੈ ਤੇ ਬਾਲੀਵੁੱਡ ਦੇ ਵਿੱਚ ਵੀ ਉਸ ਦੀਆਂ ਕਮ ਸੇ ਕਮ ਵੀ ਅਸੀਂ ਕਹਿ ਸਕਦੇ ਹਾਂ ਕਿ ਦੋ ਫਿਲਮਾਂ ਜਿਹੜੀਆਂ ਅਸੀਂ ਦੇਖ ਲਈਆਂ ਨੇ, ਹਾਊਸਫੁੱਲ ਪੰਜ ਤੇ ਏਕ ਦੀਵਾਨੇ ਕੀ ਦੀਵਾਨੀਅਤ। ਹਾਊਸਫੁੱਲ ਪੰਜ ਤਾਂ ਆਲਰੇਡੀ ਪ੍ਰਾਈਮ ਤੇ ਆ ਚੁੱਕੀ ਹੈ ਤੇ ਲੋਕਾਂ ਨੇ ਦੇਖੀ ਹੈ, ਲੋਕਾਂ ਨੂੰ ਬਹੁਤ ਪਸੰਦ ਵੀ ਆ ਰਹੀ ਹੈ ਔਰ ਸੋਨਮ ਬਾਜਵਾ ਨੂੰ ਕੋਈ ਜੱਜ ਨਹੀਂ ਕਰ ਸਕਦਾ ਕਿ ਉਹ ਪੰਜਾਬੀ ਅਦਾਕਾਰਾ ਹੈ, ਕਿਉਂਕਿ ਉਸ ਦਾ ਹਿੰਦੀ ਐਕਸੈਂਟ ਜਿਹੜਾ ਬਰਾਬਰ ਟੱਕਰ ਦੇ ਰਿਹਾ ਉੱਧਰ ਦੀ ਅਦਾਕਾਰਾ ਨੂੰ। ਤੁਹਾਨੂੰ ਹੁਣ ਦੱਸ ਦਿੰਦੇ ਕਿ ਉਸ ਦੀ ਜਿਹੜੀ ਫਿਲਮ ਹੈ ਏਕ ਦੀਵਾਨੇ ਕੀ ਦੀਵਾਨੀਅਤ ਜ਼ੀ ਫਾਈਵ ਤੇ ਆ ਚੁੱਕੀ ਹੈ। ਸੋ ਅਗਰ ਕੋਈ ਵੀ ਫਿਲਮ ਦੇਖਣ ਦਾ ਚਾਹਵਾਨ ਨਹੀਂ ਹੈ ਸੋਨਮ ਬਾਜਵਾ ਦੇ ਕੱਟੜ ਫੈਨਸ ਜਾਂ ਫਿਰ ਇਸ ਫਿਲਮ ਨੂੰ ਉਡੀਕਦੇ ਜਿਹੜੇ ਲੋਕ ਨੇ, ਉਹ ਹੁਣ ਇਸ ਫਿਲਮ ਨੂੰ ਦੇਖ ਸਕਦੇ ਨੇ। ਜ਼ੀ ਫਾਈਵ ਤੇ ਫਿਲਮ ਜਿਹੜੀ ਆ ਚੁੱਕੀ ਹੈ, ਜਿਸ ਦੇ ਵਿੱਚ ਬੜੀ ਹੀ ਪਿਆਰੀ ਲਵ ਸਟੋਰੀ ਦਿਖਾਈ ਗਈ ਹੈ ਔਰ ਸੋਨਮ ਬਾਜਵਾ ਦੀ ਅਦਾਕਾਰੀ ਜਿਹੜੀ ਉਹ ਵਾਕਈ ਕਾਬਿਲੇ ਤਾਰੀਫ ਔਰ ਦੇਖਣੇ ਲਾਇਕ ਹੈ, ਕਿਉਂਕਿ ਸੋਨਮ ਬਾਜਵਾ ਨੇ ਬਹੁਤ ਆਪਣੇ ਆਪ ਨੂੰ ਪਾਲਿਸ਼ ਕੀਤਾ। ਸੋਨਮ ਬਾਜਵਾ ਦੇ ਗਾਣੇ, ਜਿਵੇਂ ਤਮੰਨਾ ਭਾਟੀਆ ਦੇ ਅਸੀਂ ਗਾਣਾ ਸੁਣਦੇ ਹਾਂ, ਉਹ ਗਾਣੇ ਦੇ ਜਿਹੜੇ ਡਾਂਸ ਸਟੈਪਸ ਨੇ ਬਹੁਤ ਵਾਇਰਲ ਹੋਏ ਸੀ। ਇੱਦਾਂ ਹੀ ਸੋਨਮ ਬਾਜਵਾ ਦੀ ਫਿਲਮ ਆਉਣ ਤੋਂ ਪਹਿਲਾਂ ਸੋਨਮ ਬਾਜਵਾ ਦੇ ਗਾਣੇ ਜਿਹੜੇ ਨੇ ਉਹਨਾਂ ਨੂੰ ਆਊਟ ਕੀਤਾ ਗਿਆ, ਯਾਨੀ ਕਿ ਰਿਲੀਜ਼ ਕੀਤਾ ਗਿਆ, ਤੇ ਉਸ ਤੋਂ ਬਾਅਦ ਉਹ ਗਾਣਿਆਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਸੋਨਮ ਬਾਜਵਾ ਜਦੋਂ ਵੀ ਕਿਤੇ ਸਪੋਟ ਕਰਦੀ ਹੈ, ਜਦੋਂ ਵੀ ਕਿਤੇ ਬੰਬੇ ਦੇ ਵਿੱਚ ਨਿਕਲਦੀ ਹੈ ਜਾਂ ਕਿੱਧਰੋਂ ਵੀ ਆਉਂਦੀ ਜਾਂਦੀ ਹੈ, ਤਾਂ ਪੈਪਸ ਦੇ ਵੱਲੋਂ ਕੈਪਚਰ ਕੀਤਾ ਜਾਂਦਾ ਸੋਨਮ ਬਾਜਵਾ ਨੂੰ ਔਰ ਇੱਕ ਹੀ ਗਾਣਾ ਚੱਲਦਾ ਉਸ 'ਤੇ, ਜਿਹੜਾ ਕਿ ਸੋਨਮ ਬਾਜਵਾ ਦੀ ਇੱਕ ਦੀਵਾਨੀ ਦੀਵਾਨੇ ਕੀ ਦੀਵਾਨੀਅਤ ਫਿਲਮ ਦੇ ਵਿੱਚ ਵਾਇਰਲ ਹੋਇਆ। ਸੋ ਸੋਨਮ ਨੇ ਬਹੁਤ ਸੋਹਣਾ ਡਾਂਸ ਕੀਤਾ, ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ ਦੇ ਵਿੱਚ। ਸੋ ਇਹ ਫਿਲਮ ਨੂੰ ਤੁਸੀਂ ਦੇਖ ਸਕਦੇ ਹੋ, ਫ੍ਰੀ ਆਫ ਕਾਸਟ we available ਹੋਏਗੀ, ਲੇਕਿਨ ਅਗਰ ਤੁਸੀਂ ਸਬਸਕ੍ਰਿਪਸ਼ਨ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਐਚ ਡੀ ਕੁਆਲਿਟੀ ਮਿਲ ਸਕਦੀ ਹੈ। ਸੋ ਇੱਕ ਦੀਵਾਨੇ ਕੀ ਦੀਵਾਨੀਅਤ ਸੋਨਮ ਬਾਜਵਾ ਦੇ ਫੈਨਸ ਦੇ ਲਈ ਅੱਜ ਦੀ ਗੁੱਡ ਨਿਊਜ਼ ਸੀਗੀ ਕਿ ਤੁਸੀਂ ਇਸ ਨੂੰ ਜ਼ੀ ਫਾਈਵ ਤੇ ਦੇਖ ਸਕਦੇ ਹੋ।